ਕੀ ਨਾਮ ਆ?
ਰਾਜਪੁਰ ਦਾ।
ਜਿਹੜਾ ਮਰਿਆ ਉਹਦਾ ਨਾਮ ਕੀ ਸੀ?
ਬਲਦੇਵ ਸਿੰਘ।
ਕੀ ਲੱਗਦਾ ਸੀ ਤੁਹਾਡਾ?
ਭਰਾ।
ਕੀ ਗੱਲਬਾਤ ਹੋਈ ਸਰ?
ਗੱਲਬਾਤ ਸਰ ਏਦਾਂ ਵੀ ਸਹੁਰਿਆਂ ਤੋਂ ਪਹਿਲਾਂ ਫੋਨ ਕਰੀ ਗਈ ਸਵੇਰੇ ਉਹਨੂੰ, ਕੋਠਾ ਆਇਆ, ਕੋਠਾ ਆਇਆ, ਆ ਗਿਆ, ਠੀਕ ਆ। ਮੁੜ ਕੇ ਸਰ ਵੀ ਇਹ ਮਤਲਬ ਵੀ ਇੱਧਰ ਮੁੰਡੇ ਆਏ ਲੈ ਗਏ ਤੇ ਉਹ ਨਾ ਲਿਆਏ ਜਿੱਥੇ ਤਾਂ ਮੁੱਕਾ ਹੀ ਪਿਆ ਸੀ ਲੱਟ ਆਪਣਾ ਨੇ ਮੋਟਰਸਾਈਕਲ ਦੇ ਵਿੱਚ ਕਾਏ ਲੱਦ ਲਿਆਏ ਆ, ਲਿਆਣ ਕੇ ਤੇ ਸੁੱਟ ਦਿੱਤੇ।
ਕਿੱਦਾਂ ਮੌਤ ਹੋਈ?
ਨਸ਼ੇ ਕਾਰਨ ਸਰ ਹੋਈ ਹੈ, ਨਸ਼ਾ ਜ਼ਿਆਦਾ ਕਰ ਲਿਆ ਨਾ, ਕਰਾਇਆ ਟੀਕਾ ਟੂਕਾ ਸਰ ਲਵਾਤਾ ਜ਼ਿਆਦਾ, ਆਪ ਉਹਨਾਂ ਘੱਟ ਲਾਇਆ, ਇਹਨਾਂ ਸਰ ਜ਼ਿਆਦਾ ਲਵਾਤਾ।
ਅੱਛਾ, ਤੇ ਮ੍ਰਿਤਕ ਦਾ ਵਿਆਹ ਹੋਇਆ ਸੀ?
ਹਾਂਜੀ, ਆ ਆਹ ਬੱਚਾ ਹੈਗਾ ਪੰਜਾਂ ਮਹੀਨੇ ਦਾ।
ਬੱਚੇ ਹੈਗੇ? ਠੀਕ ਹੈ ਜੀ, ਤੇ ਕੀ ਮੰਗ ਕੀ ਕਰਦੇ ਜੀ ਸਰਕਾਰ ਕੋਲੋਂ?
ਸਰ ਮੰਗ ਅਸੀਂ ਇਹੋ ਕਰਦੇ ਵੀ ਇਹਨਾਂ ਨੂੰ ਕੁਛ ਨਾ ਕੁਛ ਮਿਲੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਠੀਕ ਹੈ। ਬੱਚਾ ਨਿੱਕਾ ਜਿਹਾ ਪੰਜਾਂ ਮਹੀਨਿਆਂ ਦਾ ਸਾਰਾ ਸਰ।
ਸਰਕਾਰ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਖਤਮ ਕਰ ਦਾਂਗੇ, ਕੀ ਕਹਿਣਾ ਚਾਹੋਗੇ?
ਸਰ ਇਹੋ ਆਨੇ ਵੀ ਨਸ਼ੇ ਤੇ ਠੱਲ ਪਾਈ ਜਾਵੇ।
ਨਾ ਵੀਰ।
ਮੇਰਾ ਮੇਰਾ ਸਰ ਨਿਸ਼ਾਨ ਸਿੰਘ।
ਨਿਸ਼ਾਨ ਸਿੰਘ ਜੀ, ਜਿਹੜਾ ਮੌਤ ਹੋਈ ਹੈ, ਉਹ ਕੌਣ ਸੀ, ਕੀ ਲੱਗਦਾ ਹੈ ਤੁਹਾਡਾ?
ਉਹ ਭਰਾ ਹੀ ਮੇਰਾ ਛੋਟਾ।
ਕੀ ਨਾਮ ਸੀ?
ਬਲਦੇਵ ਸਿੰਘ।
ਕਿੱਦਾਂ ਮੌਤ ਹੋਈ ਹੈ, ਕੀ ਗੱਲਬਾਤ ਹੋਈ ਸਾਰੀ?
ਸਰ ਮੌਤ ਦੀ ਇਹੋ ਹੀ ਮੇਰੇ ਹਿਸਾਬ ਨਾਲ ਟੀਕੇ ਕਰਨੀ ਹੋਈ ਆ। ਦੋ ਮੁੰਡਿਆਂ ਨੇ ਘਰੋਂ ਖੜਿਆ ਸੀ ਤੇ ਘਰੇ ਛੱਡ ਗਏ ਆ ਜਦੋਂ ਪੂਰਾ ਆ ਗਿਆ ਵਾ।
ਕੀ ਕੰਮ ਕਾਰ ਕਰਦਾ ਸੀ?
ਕੰਮ ਕਰ ਇਹੋ ਦਿਹਾੜੀ ਡੱਪਾ ਸੀ।
ਤੇ ਕਿੰਨੇ ਕੁ ਚਿਰ ਤੋਂ ਮਤਲਬ ਇਹ ਨਸ਼ੇ ਦੀ ਦਲਦਲ 'ਚ ਫਸਿਆ ਸੀ, ਤੁਹਾਨੂੰ ਪਤਾ ਸੀ ਕੁਛ?
ਨਹੀਂ, ਇਹ ਗੱਲ ਦਾ ਨਹੀਂ ਸਰ ਪਤਾ। ਹਾਂਜੀ।
ਤੇ ਹੁਣ ਜਦੋਂ ਇਹ ਘਟਨਾ ਹੋਈ ਹੈ, ਕਿੱਦਾਂ ਹੋਈ, ਕਿਹਨਾਂ ਦੇ ਘਰ ਸੀ, ਕੀ ਗੱਲਬਾਤ ਹੋਈ?
ਉਹ ਲਾਗੇ ਤੇ ਗਵਾਂਢੀਆਂ ਘਰ ਇੱਕ, ਉਹਨਾਂ ਦੇ ਘਰੋਂ ਉਹ ਪਹਿਲਾਂ ਮੇਰੀ ਭੈਣ ਹੀ ਉਹਨੂੰ ਕਹਿੰਦੇ ਵੀ ਤੂੰ ਇੱਥੋਂ ਨਿਕਲ ਜਾ।
ਅੱਛਾ ਜੀ।
ਤੇ ਪਿੱਛੇ ਪਿੱਛੇ ਗਈ।
ਭੈਣ ਤੁਹਾਡੀ ਉਹਦੇ ਪਿੱਛੇ ਗਈ ਸੀ, ਭਰਾ ਤੁਹਾਡਾ? ਅੱਛਾ ਜੀ।
ਇਹ ਆ ਗਈ ਆ ਤੇ ਮੁੜ ਕੇ ਘਰੇ ਸੁੱਟ ਗਏ ਉਹਨੂੰ।
ਘਰੇ ਜਦੋਂ ਡੈਥ ਹੋ ਗਈ ਉਦੋਂ ਸੁੱਟ ਕੇ ਗਏ?
ਹਾਂਜੀ।
ਕੀ ਕੀ ਮੰਗ ਕਰਦੇ ਹੋ?
ਮੰਗ ਇਹੋ ਸਰਕਾਰ ਕੋਲ ਵੀ ਇਹਨੂੰ ਨਸ਼ੇ ਨੂੰ ਠੱਲ ਪਾਈ ਜਾਵੇ ਕਿ।
ਤੇ ਮ੍ਰਿਤਕ ਦੇ ਵਿਆਹ ਆਇਆ, ਕਿੰਨੇ ਬੱਚੇ ਆ?
ਇੱਕੋ ਮੁੰਡਾ ਵਾ, ਉਹ ਵੀ ਪੰਜਾਂ ਮਹੀਨੇ ਦਾ ਸਰ।